ਲੈ ਵੀ ਦੋਸਤੋ, ਲੋਕ ਸਭਾ ਹਲਕਾ ਜਲੰਧਰ ਅਧੀਨ ਵਿਧਾਨ ਸਭਾ ਹਲਕਾ ਨਕੋਦਰ ਦੀ ਅਗਰ ਗੱਲ ਕੀਤੀ ਜਾਵੇ ਤੇ ਨਕੋਦਰ ਹਲਕੇ ਦੇ ਅੰਦਰ ਬੀਬੀ ਇੰਦਰਜੀਤ ਕੌਰ ਮਾਨ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਸਰਕਾਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਹੈ। ਤੇ ਹੁਣ ਇਹਨਾਂ ਵੋਟਾਂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤੇ ਸਾਰਿਆਂ ਨੂੰ ਵੱਧ ਸ਼ਮੂਲੀਅਤ ਆਮ ਆਦਮੀ ਪਾਰਟੀ ਵਿੱਚ ਦੇਖਣ ਵਿੱਚ ਹੋ ਰਹੀ ਹੈ। ਤਸਵੀਰਾਂ ਬੋਲਦੀਆਂ, ਪਿੰਡ ਢਗਾਰਾ ਦੀ ਤਸਵੀਰ ਤੁਹਾਨੂੰ ਦਿਖਾਈ ਆ, ਤਲਵਣ ਨੇੜੇ ਪਿੰਡ ਹੈ ਢਗਾਰਾ। ਤੇ ਅਗਲੀ ਤਸਵੀਰ ਹੈ ਪਿੰਡ ਮੱਲੀਆਂ ਕਲਾਂ ਦੀ, ਜਿੱਥੇ ਦੇ ਲੋਕ ਆਮ ਆਦਮੀ ਪਾਰਟੀ ਵਿੱਚ ਇੰਦਰਜੀਤ ਕੌਰ ਮਾਨ ਦੀ ਅਗਵਾਈ ਵਿੱਚ ਸ਼ਾਮਲ ਹੋਇਆ ਹੈ। ਇਸ ਸ਼ਮੂਲੀਅਤ ਨੂੰ ਲੈ ਕੇ ਅਗਰ ਹੋਰ ਗੱਲ ਅੱਗੇ ਕੀਤੀ ਜਾਵੇ ਤੇ ਅਗਲਾ ਪਿੰਡ ਤੁਹਾਨੂੰ ਦਿਖਾਉਂਦੇ ਆ ਜਿੱਥੇ ਦੇ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ, ਬਾਕੀ ਦੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ। ਇਹ ਪਿੰਡ ਹੈ ਕੋਟ ਬਾਦਲ ਖਾਂ। ਕੋਟ ਬਾਦਲ ਖਾਂ ਪਿੰਡ ਵਿੱਚ ਵੀ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਹੋਈ ਹੈ। ਤੇ ਅਗਲੇ ਪਿੰਡ ਦੀ ਤਸਵੀਰ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਿੰਡ ਪੁਆਤੜਾ, ਪਿੰਡ ਪੁਆੜਾ ਦੇ ਵਿੱਚ ਬੜੀ ਵੱਡੀ ਗਿਣਤੀ ਸ਼੍ਰੋਮਣੀ ਅਕਾਲੀ ਦਲ ਦੀ ਰਹੀ ਹੈ। ਕਾਂਗਰਸ ਦੇ ਵੋਟ ਵੀ ਉੱਥੇ ਨੇ, ਬਸਪਾ ਦੇ ਵੋਟ ਵੀ ਨੇ, ਪਰ ਇੱਥੇ ਦੇ ਲੋਕਾਂ ਨੇ ਵੀ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਬੀਬੀ ਇੰਦਰਜੀਤ ਕੌਰ ਮਾਨ ਦੀ ਜਿਵੇਂ ਪਿੰਡਾਂ ਵਿੱਚ ਪਹੁੰਚ ਹੈ, ਉਸ ਨੂੰ ਲੈ ਕੇ ਕਿਹਾ ਜਾ ਸਕਦਾ ਹੈ ਕਿ ਪਿੰਡਾਂ ਦੇ ਲੋਕਾਂ ਨੇ ਬੀਬੀ ਮਾਨ ਦੇ ਵਿੱਚ ਭਰੋਸਾ ਜਿਹੜਾ ਆ ਉਹਨਾਂ ਤੇ ਜਤਾਇਆ ਤੇ ਉਹਨਾਂ ਦੀ ਪਹੁੰਚ ਨੂੰ ਲੈ ਕੇ, ਉਹਨਾਂ ਵੱਲੋਂ ਪਿੰਡਾਂ ਵਿੱਚ ਕਰਵਾਏ ਜਾ ਰਹੇ ਕੰਮਾਂ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਪਿੰਡਾਂ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਵਿੱਚ ਲਗਾਤਾਰ ਸ਼ਮੂਲੀਅਤ ਕੀਤੀ ਹੈ। ਚੋਣਾਂ ਦੇ ਨਤੀਜੇ ਕੀ ਆਉਣਗੇ, ਉਹ ਗੱਲ ਚਾਰ ਜੂਨ ਨੂੰ ਪਤਾ ਲੱਗਣੀ ਹੈ। ਇਲੈਕਸ਼ਨ ਜਿਹੜੀ ਇੱਕ ਜੂਨ ਨੂੰ ਹੋਣ ਜਾ ਰਹੀ ਹੈ, ਵੋਟਾਂ ਪੈਣ ਦਾ ਦਿਨ ਇੱਕ ਜੂਨ ਹੈ। ਗਰਮੀ ਵੀ ਬਹੁਤ ਹੈ ਤੇ ਇਸ ਗਰਮੀ ਦੇ ਮੌਸਮ ਵਿੱਚ ਲੋਕ ਕਿੰਨੀਆਂ ਕੁ ਵੋਟਾਂ ਪਾਉਂਦੇ ਆ, ਦਲ ਬਦਲੀਆਂ ਤੁਹਾਡੇ ਸਾਹਮਣੇ ਹੈ। ਪਹਿਲਾਂ ਪੰਜਾਬ ਦੇ ਵਿੱਚ ਵੱਡੇ ਕੱਦ ਦੇ ਲੀਡਰਾਂ ਨੇ ਦਲ ਬਦਲੀ ਕੀਤੀ ਹੈ, ਉਸ ਤੋਂ ਬਾਅਦ ਕਸਬਿਆਂ ਸ਼ਹਿਰਾਂ ਵਿੱਚ ਲੋਕਾਂ ਨੇ ਵੀ ਪਾਰਟੀਆਂ ਦੇ ਇੱਕ ਵਿੱਚੋਂ ਦੂਜੀ ਪਾਰਟੀ ਵੱਲ ਨੂੰ ਰੁਝਾਨ ਜਿਹੜਾ ਤੁਹਾਡੇ ਸਾਹਮਣੇ ਹੈ। ਦੂਸਰੀਆਂ ਪਾਰਟੀਆਂ ਵਿੱਚ ਵੀ ਇੱਕਾ ਦੁੱਕ ਲੋਕ ਇੱਕਾ ਦੁੱਕਾ ਲੋਕ ਜਿਹੜੇ ਆ ਇੱਧਰੋਂ ਉੱਧਰ ਹੋਏ ਹੈ ਤੇ ਸਰਕਾਰੀ ਧਿਰ ਵੱਲ ਅਕਸਰ ਹੁੰਦਾ ਹੀ ਹੈ। ਲੋਕ ਆਪਣੇ ਕੰਮਾਂ ਨੂੰ ਲੈ ਕੇ, ਮੂਹਰੇ ਪੰਚੀਆਂ ਸਰਪੰਚੀਆਂ ਦੀਆਂ ਚੋਣਾਂ ਆ ਰਹੀਆਂ, ਉਹਨੂੰ ਲੈ ਕੇ ਵੀ ਦਲ ਬਦਲੀ ਹੁੰਦੀ ਹੈ। ਤੇ ਦਲ ਬਦਲੀ ਹਮੇਸ਼ਾ ਹੀ ਦੇਖਣ ਵਿੱਚ ਪਿਛਲੇ ਸਮੇਂ ਤੋਂ ਆਇਆ ਹੈ ਕਿ ਲੋਕ ਪਿੰਡਾਂ ਵਿੱਚ ਵਿਕਾਸ ਦੇ ਕੰਮਾਂ ਨੂੰ ਕਰਾਉਣ ਲਈ ਪੰਚਾਇਤਾਂ ਖਾਸ ਕਰਕੇ ਪਿੰਡਾਂ ਦੇ ਫੰਡ ਲੈਣ ਲਈ ਵੀ ਇਹ ਦਲ ਬਦਲੀਆਂ ਕਰਦੀ ਹੈ। ਤੁਹਾਡੇ ਸਾਹਮਣੇ ਜਿਹੜਾ ਇਹ ਤਸਵੀਰ ਪੇਸ਼ ਹੋਈ ਹੈ, ਇਹਦੇ ਵਿੱਚ ਚਾਰ ਪਿੰਡਾਂ ਦੇ ਲੋਕਾਂ ਨੇ ਦੂਸਰੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਬੀਬੀ ਇੰਦਰਜੀਤ ਕੌਰ ਮਾਨ ਦੀ ਅਗਵਾਈ ਵਿੱਚ ਸ਼ਮੂਲੀਅਤ ਕੀਤੀ ਹੈ। ਬੀਬੀ ਮਾਨ ਨੇ ਇਹਨਾਂ ਸ਼ਾਮਲ ਹੋਏ ਲੋਕਾਂ ਨੂੰ ਜੀ ਆਇਆਂ, ਪਾਰਟੀ ਅੰਦਰ ਪੂਰਾ ਮਾਣ ਸਤਿਕਾਰ ਮਿਲਣ ਦੀ ਗੱਲ ਕੀਤੀ ਗਈ ਹੈ। ਤੇ ਦੋਸਤੋ, ਇਹ ਸੀ ਹਲਕਾ ਨਕੋਦਰ ਵਿੱਚ ਆਮ ਆਦਮੀ ਪਾਰਟੀ ਦੀ ਸਰਗਰਮੀ, ਜਿਹਦੇ ਬਾਰੇ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕੀਤੀਆਂ। ਤੁਸੀਂ ਵੇਖ ਰਹੇ ਹੋ BilgaNews Online ਚੈਨਲ ਤੇ ਤੁਸੀਂ ਵੇਖਦੇ ਰਹੋ ਲਗਾਤਾਰ ਇਸ ਚੈਨਲ ਨੂੰ। ਇਸ ਚੈਨਲ ਤੋਂ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਜਿਹੜੀ ਆ ਨਕੋਦਰ ਹਲਕੇ ਦੀ ਮਿਲਦੀ ਰਹੂਗੀ। ਤੇ ਇੱਥੇ ਕਰਦੇ ਹਾਂ ਸਮਾਪਤੀ। ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।